ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਤਰੱਕੀਆਂ ਬਖਸ਼ੇ ਤੇ ਤੰਦਰੁਸਤੀਆਂ ਬਖਸ਼ੇ। ਇਸ ਦੀਵਾਲੀ ਨੂੰ ਵਾਹਿਗੁਰੂ ਜੀ ਸਭ ਦੇ ਘਰ ਵਿੱਚ ਖੁਸ਼ੀਆਂ ਲੈ ਕੇ ਆਵੇ। ਹੁਣ ਗੱਲ ਕਰਦੇ ਹਾਂ ਸੰਗਤ ਜੀ, ਸਾਡਾ ਸਹੁਰਾ ਪਰਿਵਾਰ ਹੰਸਾਲੀ ਵਾਲੇ ਬਾਬਾ ਜੀ ਕੋਲ ਜਾਂਦੇ ਸੀ। ਉਸ ਦਿਨ ਸੰਗਤ ਦੇ ਵਿੱਚ ਇੱਕ ਬੀਬੀ ਕਹਿਣ ਲੱਗੀ ਕਿ ਬਾਬਾ ਜੀ, ਦੀਵਾਲੀ ਵਾਲੇ ਦਿਨ ਤਾਂ ਲੋਕੀ ਕਹਿੰਦੇ ਨੇ ਆਹ ਕਰਨਾ ਚਾਹੀਦਾ ਹੈ, ਆਹ ਕਰਨਾ ਚਾਹੀਦਾ ਹੈ, ਲੋਕੀ ਬਥੇਰੇ ਟੂਣੇ ਟੋਟਕੇ ਕਰਦੇ ਨੇ। ਬਾਬਾ ਜੀ, ਤੁਸੀਂ ਸਾਨੂੰ ਵੀ ਦੱਸੋ, ਅਸੀਂ ਕੀ ਕਰਿਆ ਕਰੀਏ ਦੀਵਾਲੀ ਵਾਲੇ ਦਿਨ? ਤੇ ਬਾਬਾ ਜੀ ਕਹਿੰਦੇ, ਭਾਈ ਕੁਝ ਨਹੀਂ ਕਰਨਾ, ਐਵੇਂ ਵਹਿਮਾਂ ਭਰਮਾਂ ਵਿੱਚ ਨਾ ਪਓ। ਭਾਈ, ਜਿੰਨਾ ਹੋ ਸਕਦਾ ਤੁਹਾਡੇ ਕੋਲੋਂ ਮੂਲ ਮੰਤਰ, ਸੁਖਮਨੀ ਸਾਹਿਬ, ਚਾਹੇ ਤੁਸੀਂ ਗੁਰ ਮੰਤਰ ਕਰ ਲਓ, ਵਾਹਿਗੁਰੂ ਜਾਪ, ਭਾਈ ਪਾਠ ਕਰੋ, ਨਾਮ ਜਪੋ। ਤੁਸੀਂ ਦੀਵਾਲੀ ਵਾਲੇ ਦਿਨ ਨਿਤਨੇਮ ਤਾਂ ਕਰਦੇ ਹੀ ਹੋ, ਸਵੇਰੇ ਉੱਠ ਕੇ ਤੁਸੀਂ ਮੂਲ ਮੰਤਰ ਦਾ ਜਾਪ ਕਰੋ ਜਾਂ ਸੁਖਮਨੀ ਸਾਹਿਬ ਦਾ ਪਾਠ ਕਰੋ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ। ਗੁਰਦੁਆਰਾ ਸਾਹਿਬ ਜਾਓ, ਵਾਹਿਗੁਰੂ ਜੀ ਦੇ ਦਰਸ਼ਨ ਕਰਕੇ ਆਓ। ਜੇ ਤੁਹਾਡੇ ਕੋਲ ਟਾਈਮ ਹੈ, ਉੱਥੇ ਬੈਠ ਕੇ ਵਾਹਿਗੁਰੂ ਜੀ ਦਾ ਨਾਮ ਲਓ, ਉੱਥੇ ਮੂਲ ਮੰਤਰ ਕਰ ਲਓ ਬੈਠ ਕੇ, ਸੁਖਮਨੀ ਸਾਹਿਬ ਦਾ ਪਾਠ ਕਰ ਲਓ। ਭਾਈ, ਤੁਸੀਂ ਇੱਕ ਕੰਮ ਕਰ ਸਕਦੇ ਹਾਂ, ਤੁਸੀਂ ਕਿਸੇ ਗਰੀਬ ਨੂੰ ਖਾਣਾ ਖਿਲਾ ਦਿਓ, ਕਿਸੇ ਲੋੜਵੰਦ ਦੀ ਮਦਦ ਕਰ ਦਿਓ। ਉਸ ਤੋਂ ਬਾਅਦ ਸੰਗਤ ਜੀ, ਸਾਡੇ ਘਰ ਵਿੱਚ ਤਾਂ ਜਿਵੇਂ ਆਏ ਸਾਲ ਕੋਈ ਵੀ ਤਿਉਹਾਰ ਹੋਵੇ, ਖਾਸ ਕਰਕੇ ਦੀਵਾਲੀ ਵਾਲੇ ਦਿਨ ਤਾਂ ਜੋ ਸਾਡੇ ਘਰ ਕੰਮ ਕਰਦੇ ਹਨ, ਜਿਵੇਂ ਝਾੜੂ ਪੋਚਾ ਲਾਉਂਦੇ ਹਨ, ਉਹਨਾਂ ਨੂੰ ਤਾਂ ਅਸੀਂ ਦਿੰਦੇ ਹੀ ਹਾਂ, ਕਿਉਂਕਿ ਉਹਨਾਂ ਥਈਂ ਤਾਂ ਸਾਨੂੰ ਮਤਲਬ ਹੁੰਦਾ ਹੈ। ਪਰ ਦਾਨ ਤਾਂ ਸੰਗਤ ਜੀ ਉਹ ਹੁੰਦਾ ਹੈ ਜੋ ਕਿ ਸਾਨੂੰ ਨਹੀਂ ਜਾਣਦਾ ਅਤੇ ਬਹੁਤ ਲਾਚਾਰ ਹੈ, ਕੋਈ ਗਰੀਬ ਹੈ, ਉਹਨਾਂ ਨੂੰ ਜ਼ਰੂਰ ਦਿਓ ਦੀਵਾਲੀ ਵਾਲੇ ਦਿਨ, ਤਾਂ ਕਿ ਉਹਨਾਂ ਦੇ ਬੱਚੇ ਵੀ ਖਾ ਪੀ ਸਕਣ ਅਤੇ ਦੀਵਾਲੀ ਮਨਾ ਸਕਣ। ਹੋ ਸਕੇ ਤਾਂ ਥੋੜ੍ਹੇ ਪਟਾਕੇ ਵੀ ਲੈ ਕੇ ਦੇ ਦਿਓ ਉਹਨਾਂ ਦੇ ਬੱਚਿਆਂ ਨੂੰ, ਉਹ ਵੀ ਖੁਸ਼ ਹੋ ਜਾਣਗੇ, ਤੁਹਾਨੂੰ ਅਸੀਸਾਂ ਦੇਣਗੇ। ਨਾਮ ਜਪਣ ਦੇ ਨਾਲ ਨਾਲ ਪੁੰਨ ਦਾਨ ਵੀ ਬਹੁਤ ਜ਼ਰੂਰੀ ਹੈ। ਜਿੰਨਾ ਸਾਡੇ ਕੋਲ ਹੋ ਸਕਦਾ ਹੈ, ਆਪਾਂ ਮਦਦ ਜ਼ਰੂਰ ਕਰਨੀ ਹੈ। ਵਾਹਿਗੁਰੂ ਜੀ ਇਸ ਗੱਲ ਵਿੱਚ ਬਹੁਤ ਖੁਸ਼ ਹੁੰਦੇ ਹਨ ਅਤੇ ਸਾਨੂੰ ਅਸੀਸਾਂ ਜ਼ਰੂਰ ਲੈਣੀਆਂ ਚਾਹੀਦੀਆਂ ਹਨ। ਸਾਨੂੰ ਇੱਕ ਖੁਸ਼ੀ ਵੀ ਮਿਲਦੀ ਹੈ ਮਦਦ ਕਰਕੇ। ਬਾਬਾ ਜੀ ਇਹੋ ਜਿਹੀਆਂ ਗੱਲਾਂ ਦੱਸਦੇ ਸੀ। ਵਾਹਿਗੁਰੂ ਜੀ।